ਸਤਨਾਮ ਸਤਨਾਮ ਸਤਨਾਮ। Amritbani Satguru Ravidass Maharaj Ji. ਸੰਧਿਆ ਵੇਲੇ ਦੀ ਅੰਮ੍ਰਿਤ ਬਾਣੀ। ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤੀ ਅਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਊ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਨ ਬਾਣੀ ਸੋ ਜਸ ਪੂਰ ਰਾਖੋ। ਮਨ ਸੋ ਮਦ ਕਰ ਕਰੋ ਚਰਨ ਹਿਰਦੇ ਧਰੂ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਖਟੈ, ਨੈ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ ਗੋਪਾਲ ਸੋ ਜਨ ਖਟੇ ਹੋ, ਮੈਂ ਮੂਲ ਮਹਿੰਗਈ ਲਈ ਤਨ ਸਟੈ ਹੋ। ਟੇਕ। ਹਿਰਦੈ ਸੁਮਰਨ ਕਰੋ ਨੈਣ ਅਵਲੋਕਣੋ, ਸਰਵਨਾ ਹਰ ਕਥਾ ਪੂਰ ਰਾਖੋ। ਮਨ ਮਦ ਕਰ ਕਰੋ ਚਰਨਾ ਚਿਤ ਧਰੋ, ਰਾਮ ਰਸਾਇਨ ਰਸਨ ਚਾਖੋ। ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜ ਰਾਮ ਸੁਨ, ਬਿਨਤੀ ਗੁਰ ਪ੍ਰਸਾਦ ਕਿਰਪਾ ਕਰੋ ਨ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ। ਟੇਕ।
ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਛੁਰੇ ਮਿਲਨ ਦੁਹੇਲਾ। ਧਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸਾ। ਰਾਗ ਜੈਤਸਰੀ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਡਿਕਾਨੋ। ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਜਤ ਦੇਖੂੰ ਤਤ ਦੁਖ ਕੀ ਰਾਸੀ, ਜੋ ਨ ਪਤਾਏ ਨਿਗਮ ਪੈਸਾਖੀ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਸ ਭਗਗਾਮੀ। ਇਨ ਦੂਤਨ ਖਲ ਬਦ ਕਰ ਮਾਰਿਓ, ਬਡੋ ਨਿਲਾਜ ਅਜੋ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾ ਕੀ ਲੀਜੈ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੇ। ਤਨ ਮਨ ਦੇ ਨ ਅੰਤਰ ਰਾਖੈ, ਆਵਰਾ ਦੇਖ ਨਾ ਸੁਣੇ ਅਭਾਖੈ। ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਣ ਦੁਈ ਪਖਹੀਨੀ, ਜਿਨ ਨਾ ਨਿਰੰਤਰ ਭਗਤ ਨ ਕੀਨੀ। ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ। ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣਹੁ ਤਿਉ ਕਰ ਗਤ ਮੇਰੀ। ਰਾਗ ਗੌੜ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਆਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾ ਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰ, ਜਪ ਮੁਕੰਦ ਮਸਤਕ ਨਿਸ਼ਾਨੰ।
ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਤਹ ਲਾਦੀ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾ ਪਰੈ ਸੰਸਾਰ। ਮਿੱਟੀ ਜਾਤ ਹੋਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗਤਾਰ। ਉਪਜੋ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ। ਜੇ ਉਹ ਅਠਸਠ ਤੀਰਥ ਨਹਾਵੈ, ਜੇ ਉਹ ਦੁਆਦਸ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦੇਵਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨਹੁ ਨਰਕ ਹੀ ਭਰੇ। ਰਹਾਉ। ਜੇ ਉਹ ਗ੍ਰਹਿਣ ਕਰੈ ਕੁਲ ਖੇਤ, ਆਰ ਪੈਨਾਰ ਸਿਗਾਰ ਸਮੇਤ। ਸਗਲੀ ਸਿਮਰਤ ਸਰਵਨੀ ਸੁਣੈ, ਕਰੈ ਨਿੰਦ ਪਵਨੈ ਨਹੀਂ ਗੁਣੈ। ਜੇ ਉਹ ਅਨਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭਾ ਮੰਡਪ ਪਾਵੈ। ਆਪਣਾ ਬਿਗਾਰ ਬਿਨਾ ਨਾ ਸਾਂਢੈ, ਕਰੈ ਨਿੰਦ ਬਹੁ ਦੂਨੀ ਹਾਂਡੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲਿਓ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਏਕ ਆਂਗਨ ਬਗੜ ਭਵਨ ਪਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂ ਡੰਡੌਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ। ਕਥਾ ਕਹੇ ਅਰ ਅਰਥ ਵਿਚਾਰੈ, ਆਪ ਤਰੈ ਔਰਨ ਕੋ ਤਾਰੈ। ਕਹਿ ਰਵਿਦਾਸ ਮਿਲੈ ਨਿਜ ਦਾਸ, ਜਨਮ ਜਨਮ ਕੈ ਕਾਟੇ ਪਾਸ। ਰਾਗ ਰਾਮਕਲੀ ਪੜੀਐ ਗੁਣੀਐ ਨਾਮ ਸਭ ਸੁਣੀਐ। ਅਨ ਪਾਉ ਭਾਉ ਨਾ ਦਰਸੈ, ਲੋਹਾ ਕੰਚਨ ਹਿਰਨ ਹੋਏ ਪੈਸੇ। ਜੋ ਪਾਰਸ ਹੈ ਨ ਪਰਸੈ। ਦੇਵ ਸੰਸੈ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ। ਇਨ ਪੰਚੋ ਮਿਨ ਲੂਟੇ। ਰਹਾਉ। ਹਮ ਬੜ ਕਬ ਕੁਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਏ ਬੁੱਧ ਕਬ ਹੈ ਨਾ ਨਾਸੀ। ਕਹੋ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਭੌਰੇ। ਮੋਹਿ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਨ ਧਨ ਮੋਰੇ। ਗਾਏ ਗਾਏ ਅਬ ਕਾ ਕਹਿ ਗਾਊ, ਗਾਵਨ ਹਾਰ ਕੋ ਨਿਕਟ ਬਤਾਉ। ਟੇਕ। ਜਬ ਲਗ ਹੈ ਯਾ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸ ਨਹੀਂ ਤਨ ਕੀ, ਤਬ ਕੋ ਗਾਵਨ ਹਾਰਾ। ਜਬ ਲਗ ਨਦੀ ਨ ਸਮੁੰਦ ਸਮਾਵੈ, ਤਬ ਲਗ ਬੜੈ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਇਹ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੈ। ਜਹਾਂ ਜਹਾਂ ਇਹ ਆਸ ਧਰਤ ਹੈ, ਜੇ ਮਨ ਤਹਾਂ ਤਹਾਂ ਕਛੂ ਨ ਪਾਵੈ। ਛਾੜੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰਵਿਦਾਸ ਜਾਸੁ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਐਸੋ ਕਛੁ ਅਨਪੋ ਕਹਿਤ ਨ ਆਵੈ, ਸਾਹਿਬ ਮਿਲੇ ਤੋ ਕੋ ਬਿਗਰਾਵੈ। ਏਕ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਤ ਰਹੀਏ ਬਾਜੀ, ਕਾ ਮਰਮ ਨ ਜਾਣਾ। ਬਾਜੀ ਝੂਠ ਸਾਂਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਤੋ ਕੋਈ ਨ ਸੂਝੈ, ਜਾਣੇ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਵਿਵੇਕ ਸੁਖ, ਸਹਿਜ ਸਰੂਪ ਸੰਭਾਰਾ। ਨਰ ਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੋਹ ਦੇਖੈ ਮੈਂ ਤੋਹ ਦੇਖੂੰ, ਪ੍ਰੀਤ ਪਰਸਪਰ ਹੋਈ। ਤੂੰ ਮੋਹ ਦੇਖੈ ਹਉ ਤੋਹ ਨ ਦੇਖੂੰ, ਇਹੋ ਮਤ ਸਭ ਬੁੱਧ ਖੋਈ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰੇ ਮੋਰ ਸਭ ਔਗਣ, ਕ੍ਰਿਤ ਉਪਕਾਰ ਨ ਮਾਨਾ।
ਮੈਂ ਤੋ ਤੋਰ ਮੋਰ ਅਸਮਜਸ, ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕਹਿ ਗਾਵੇਗਾ, ਰਰੰਕਾਰ ਰਹਤ ਸਭ ਹੀਨ ਮੇ, ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੈ, ਭੇਦ ਅਭੇਦ ਸਮਾਵੇਗਾ। ਜੋ ਸੁਖ ਹੋਵੇ ਪਾਰਸ ਕੇ ਪਰਸੇ, ਸੋ ਸੁਖ ਵਾ ਕੋ ਆਵੇਗਾ। ਗੁਰ ਪ੍ਰਸਾਦ ਭਈ ਅਨੁਪੈ ਮਤ, ਵਿਸ਼ੇ ਅੰਮ੍ਰਿਤ ਸਮ ਧਿਆਵੇਗਾ। ਕਹਿ ਰਵਿਦਾਸ ਮੇਟ ਆਪਾ ਪਰ, ਤਬ ਵਾ ਠੌ ਰਹਿ ਪਾਵੇਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਕਿਲੋਚਨ, ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਪੀਆ ਰਾਮ ਰਸ ਪੀਆ ਰੇ ਟੇਕ, ਪਰ ਪਰ ਦੇਵੈ ਸੁਰਤ ਕਲਾਲੀ। ਦਰਿਆ ਦਰਿਆ ਪੀਨਾਰੇ। ਪੀਵਤ ਪੀਵਤ ਆਪਾ ਜਗ ਭੂਲਾ, ਹਰ ਰਸ ਮਾਹੀ ਬੁਰਾਨਾ ਰੇ। ਦਰ ਕਰ ਵਿਸਰ ਗਇਓ ਰਵਿਦਾਸਾ, ਉਨ ਮਨ ਸਦਮਤ ਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਾਹੀ ਖੁਮਾਰੀ ਰੇ। ਰਾਗ ਕੇਦਾਰਾ। ਹਟ ਕਰਮ ਕੁਲ ਸੰਯੁਕਤ ਹੈ, ਹਰ ਭਗਤ ਹਿਰਦੇ ਨਾਹ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕ ਹੈ ਦੇਖ। ਕਿਸ ਜਾਤ ਤੇ ਕਹਿ ਪਦ ਹੈ, ਅਮਰਿਓ ਰਾਮ ਭਗਤ ਵਿਸੇਖ। ਰਹਾਉ। ਸਵਾਨ ਸਤਰ ਜਾਤ ਸਭ ਤੇ, ਕ੍ਰਿਸ਼ਨ ਲਾਵੇ ਹੇਤ। ਲੋਗ ਬਪੁਰਾ ਕਿਆ ਸਰਾਹੈ, ਈਨ ਲੋਕ ਪਰਵੇਸ਼। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨ ਤਰਹਿ ਰਵਿਦਾਸ।
ਰਾਗ ਮਲਾਰ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕ੍ਰਿਤ ਬਾਰੂ ਨੀਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਆਵਰ ਜਲ ਰੇ, ਸੁਰਸਰੀ ਮਿਲਤ ਨਾ ਹੋਇ ਆਨੰ। ਤਰ ਤਾਰੇ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਗਉਤ ਲਿਖੀਏ ਤੇ ਉਪਰੇ, ਪੂਜੀਏ ਕਰ ਨਮਸਕਾਰੰ। ਮੇਰੀ ਜਾਤ ਕੁਟ ਬਾਂਡਲਾ ਢੋਰ ਟੋਵੰਤਾ, ਨਿਤਹਿ ਬਨਾਰਸੀ ਆਸ ਪਾਸਾ। ਅਬ ਬਿਪਰ ਪ੍ਰਧਾਨ ਤੇ ਕਰੇ ਡੰਡਾਉਤ, ਤੇਰੇ ਨਾਮ ਸ਼ਰਣਾਇ ਰਵਿਦਾਸ ਦਾਸਾ। ਰਾਗ ਸਾਰੰਗ। ਚਲ ਮਨ ਹਰ ਚਟਸਾਲ ਪੜਾਉ ਟੇਕ, ਗੁਰ ਕੀ ਸਾਟ ਗਿਆਨ ਕਾ ਅਛਰ, ਬਿਸਰੇ ਤੋ ਸਹਿਜ ਸਮਾਦ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨ ਕਰਿਹੋ, ਰਰਾ ਮਮਾ ਲਿਖ ਆਂਕ ਦਿਖਾਉ। ਜੇ ਬਿਦ ਮੁਕਤ ਪਏ ਸਨਕਾਦਿਕ, ਹਿਰਦੇ ਬਿਦਾਰ ਪ੍ਰਕਾਸ਼ ਦਿਖਾਉ। ਕਾਗਦ ਕਮਲ ਮਤ ਮਸਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੋਰ ਨ ਆਉ। ਰਾਗ ਕਾਨੜਾ ਦੋ ਪਾਦ। ਜਾ ਕੇ ਰਾਮ ਜੀ ਧਨੀ ਤਾਕੇ ਕਾਹੇ ਕੀ ਕਮੀ ਹੈ। ਮਨ ਸਾਕੋ ਨਾਥ ਮਨੋਰਥ, ਪੂਰਵੇ ਸੁਖ ਨਿਦਾਨ ਕੀ ਕਹਾਂ ਗਨੀ ਹੈ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨ ਸਾਕੇ ਖਰਚ ਨ ਜਾਵੇ, ਜਿਉ ਕੋਈ ਅੰਗ ਸਿਰ ਰਹਿਤ ਮਨੀ ਹੈ। ਜਾ ਕੀ ਰਾਸ ਥਾਵਰ ਨਹਿ ਆਵੇ, ਰਾਹਾ ਕੇਤ ਕੀ ਮੁਕਤੀ ਅਨੀ ਹੈ। ਰਖਵਾਰੇ ਕੋ ਚੱਕਰ ਸੁਦਰਸ਼ਨ, ਬਿਗਨ ਨ ਵਿਆਪੈ ਰੋਕ ਛਿਨੀ ਹੈ। ਸਿਵ ਸਨਕਾਦਕ ਪਾਰ ਨ ਪਾਵੇ, ਮੈਂ ਬਪੁਰੇ ਕੀ ਕੌਣ ਗਿਣੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾ ਕੀ ਸਦਾ ਬਣੀ ਹੈ। ਜਪੋ ਜੀ ਸਤਨਾਮ ਸਤਨਾਮ ਸਤਨਾਮ।